ਮੰਡੀ ਵਾਲੇ ਦੀ ਸਟੇਟਮੈਂਟ ਸੁਣ ਲਓ ਕੰਨ ਖੋਲ ਕੇ। ਆ ਚੰਡੀ ਜੇ ਇਹ ਮਾਤਾ ਸਾਹਿਬ ਦੇਵਾ ਜੀ ਬਖਸ਼ਿਸ਼ ਹੋਈ ਦਾਤ ਆ। ਮੈਂ ਖਾਲਸਾ ਪੁੱਤਰ ਮਾਤਾ ਸਾਹਿਬ ਦੇਵਾ ਆਨੰਦਪੁਰ ਦਾ ਵਾਸੀ ਹਾਂ ਤੇ ਮੈਂ ਇਹਨਾਂ ਦੁਸ਼ਟਾਂ ਨੂੰ ਇਹ ਕਹਿਣਾ ਲਲਕਾਰ ਕੇ, ਭਾਈ 24 ਸਾਲ ਦੇ ਵਿੱਚ ਮੈਂ ਕੌਮ ਨਾਲ ਕੋਈ ਗਦਾਰੀ ਕੀਤੀ ਹੋਵੇ ਤੇ ਮੈਂ ਕਿਸੇ RSS ਦਾ ਏਜੰਟ ਰਿਹਾ ਹੋਵਾਂ ਜਾਂ ਮੈਂ RSS ਦਾ ਕੋਈ ਕੰਮ ਕੀਤਾ ਹੋਵੇ ਤੇ ਇਹ ਮਾਤਾ ਮੈਨੂੰ ਕਦੇ ਨਾ ਬਖਸ਼ੇ। ਸੋ ਮੈਂ ਪਿਛਲੇ ਦਿਨ ਜੋ ਇੱਕ ਮੇਰੀ ਫੋਟੋ ਵਾਇਰਲ ਹੋਈ ਹੈ, ਮੇਰੀ ਤਸਵੀਰ ਹੈ, ਕਹਿੰਦੇ ਤਸਵੀਰਾਂ ਵਾਇਰਲ ਉਹਨਾਂ ਦੀਆਂ ਹੁੰਦੀਆਂ ਜਿਨ੍ਹਾਂ ਤੇ ਉਹਦੀ ਕਿਰਪਾ ਹੁੰਦੀ ਹੈ। ਗੁਰੂ ਦਾ ਸਿੱਖ ਕਦੇ ਸਫਾਈ ਨਹੀਂ ਦਿੰਦਾ। ਮੈਂ ਸਫਾਈ ਨਹੀਂ ਦੇਣ ਲੱਗਾ, ਮੈਂ ਸਿਰਫ ਤੋਂ ਸਿਰਫ ਇਹ ਦੱਸਣ ਲੱਗਾ ਕਿ ਉਹ ਘਟਨਾ ਹੈ। ਘਟਨਾ ਸਮੇਂ ਸਮੇਂ ਅਨੁਸਾਰ ਘਟਦੀਆਂ ਆਈਆਂ ਨੇ। ਮੇਰੇ ਤੋਂ ਪਹਿਲੋਂ ਕਈਆਂ ਵਿਚਾਰੇ ਭਗਤਾਂ ਸਿੱਖਾਂ ਦਾ ਇਹਨਾਂ ਨੇ ਮੋਹਰਾਂ ਲਾਈਆਂ ਹੋਈਆਂ ਵਾ। ਤੇ ਸੰਗਤ ਜੀ, ਉਹ ਦਿਨ ਐਤਵਾਰ ਸੀ, ਪਿਛਲਾ ਐਤਵਾਰ ਸੀ, ਤੇ ਜਿੱਦਾਂ ਤੁਸੀਂ ਸਾਰੇ ਮੇਰਾ ਪਰਿਵਾਰ ਹੋ, ਇਹ ਤਾਂ ਸ਼੍ਰੀ ਸਾਹਿਬ ਹੈਗੀ ਕਿ ਵੱਡੀ ਸ਼੍ਰੀ ਸਾਹਿਬ। ਤੇ ਪਿਆਰਿਓ, ਸਿਰਫ ਮੈਂ ਇਹ ਤੁਸੀਂ ਮੇਰਾ ਪਰਿਵਾਰ ਹੋ, ਤੁਸੀਂ ਮੇਰਾ ਪਰਿਵਾਰ ਹੋ। ਤੁਹਾਡੇ ਪੈਰਾਂ ਤੇ ਕੰਡਾ ਖੁੱਭਦਾ ਤਕਲੀਫ ਮੈਨੂੰ ਹੁੰਦੀ ਹੈ, ਤੁਹਾਨੂੰ ਕਿਸੇ ਨੂੰ ਕੋਈ ਤਕਲੀਫ ਹੁੰਦੀ ਆ, ਦਰਦ ਮੇਰੇ ਹੁੰਦਾ, ਕਿਉਂਕਿ ਮੈਂ ਇੱਕ ਦਾਸ ਗੁਰੂ ਨਾਨਕ ਦੇ ਘਰ ਦਾ ਦਾਸ, ਸੰਗਤ ਦੇ 24 ਸਾਲਾਂ ਤੋਂ ਜੋੜੇ ਝਾੜਨ ਦਿਆਂ ਤੇ 24 ਸਾਲ ਤੋਂ ਇਹ ਪਹਿਲੀ ਵਾਰ ਨਹੀਂ ਮੇਰੇ ਨਾਲ ਹੋਇਆ। ਹਰ ਸਾਲ ਛੁਰਲੀ ਛੱਡ ਛੱਡਦੇ, ਹਰ ਸਾਲ ਕੋਈ ਨਾ ਕੋਈ ਛੁਰਲੀ ਛੱਡ ਛੱਡਦੇ। ਸੰਗਤ ਜੀ, ਮੈਂ ਸਫਾਈ ਨਹੀਂ ਘਟਨਾ, ਕਿਉਂ ਤੁਸੀਂ ਮੈਨੂੰ ਬਹੁਤ ਪਿਆਰ ਕਰਦੇ ਹੋ। ਬਾਬਾ ਸ਼੍ਰੀ ਚੰਦ ਦਾ ਪਰਿਵਾਰ ਕੱਲਾ ਇੱਥੇ ਹਰਿਆਣੇ 'ਚ ਨਹੀਂ, ਪੂਰੇ ਵਿਸ਼ਵ 'ਚ ਹੈ। ਗੁਰੂ ਨਾਨਕ ਸਾਹਿਬ ਦਾ ਪਰਿਵਾਰ, ਕਲਗੀਧਰ ਦਾ ਪਰਿਵਾਰ ਸਾਰੇ ਵਿਸ਼ਵ ਵਿੱਚ ਹੈ। ਤੇ ਮੈਂ ਤੁਹਾਨੂੰ ਆਪਣਾ ਪਰਿਵਾਰ ਜਾਣ ਕੇ ਇੱਕ ਮੇਰਾ ਨਾਮ ਪਹਿਲਾਂ ਮੈਂ ਆਪਣਾ ਤੁਹਾਨੂੰ ਪਰਿਚੈ ਕਰਾ ਦੇਵਾਂ। ਜਿਹੜੇ ਆ ਕਹਿੰਦੇ ਆ ਨਾ ਭਾਈ ਦਾਸ ਦਾ ਪਰਿਵਾਰ ਰਿਫਿਊਜੀ ਹੈ। ਦੇਸ਼ ਵੰਡ ਤੋਂ ਪਹਿਲੋਂ ਸਾਡੇ ਬਜ਼ੁਰਗ ਲਾਹੌਰ ਜ਼ਿਲ੍ਹਾ ਲਲਿਆਣੀ ਪਾਕਿਸਤਾਨ, ਜਦੋਂ ਦੇਸ਼ ਵੰਡ ਹੋਇਆ, ਸਾਡੀਆਂ ਬਹੂ ਬੇਟੀਆਂ ਸਾਡੇ ਪਰਿਵਾਰਾਂ ਨੇ ਬੜੇ ਝੱਖੜ ਦੇਖੇ ਉਹ ਟਾਈਮ। ਕੀ ਵੇਰਵਾ ਕਰਾਂ, 84 ਅਸੀਂ ਦੇਖੀ, ਬਹੁਤ ਕੁਝ ਅਸੀਂ ਦੇਖਿਆ।
ਆਪਣਾ ਪਰਿਵਾਰ, ਕਈ ਪਰਿਵਾਰ ਨੇ ਹਰਿਆਣੇ ਜਿਹੜੇ ਉਧਰੋਂ ਰਫੂਜੀ ਇੱਧਰ ਆਏ, ਮੈਂ ਵੀ ਉਹਨਾਂ ਚੋਂ ਇੱਕ ਹਾਂ, ਛੋਟਾ ਜਿਹਾ ਨਿਮਾਣਾ ਜਿਹਾ। ਤੇ ਰੱਬ ਨੇ ਫਕੀਰੀ ਦਿੱਤੀ, ਉਦਾਸੀ ਭੇਖ ਅਕਾਲ ਪੁਰਖ ਨੇ ਬਖਸ਼ਿਆ, ਸੇਵਾ ਬਖਸ਼ੀ ਇਸ ਪੰਥ ਦੀ। ਤੇ ਸੰਗਤ ਜੀ, ਮੈਂ 24 ਸਾਲ ਤੁਹਾਡੇ ਚਰਨਾਂ ਦੇ ਜੋੜੇ ਝਾੜੇ ਆ ਸੰਗਤ ਦੇ। ਤੇ ਪਿਆਰਿਓ, ਇੱਕ ਛੋਟੀ ਜਿਹੀ ਫੋਟੋ ਉਹਨੂੰ ਲੈ ਕੇ ਇਹਨਾਂ ਨੇ ਉਹ ਇਸ਼ੂ ਬਣਾਇਆ। ਪਰ ਗੁਰਵਿੰਦਰ ਸਿੰਘ ਮਾਤਾ ਸਾਹਿਬ ਦੇਵਾ ਦਾ ਪੁੱਤਰ, ਕਲਗੀਧਰ ਪਾਤਸ਼ਾਹ ਦਾ ਪੁੱਤਰ, ਬਾਬੇ ਸ਼੍ਰੀ ਚੰਦ ਦਾ ਸੇਵਕ, ਅੱਜ ਵੀ ਚੜ੍ਹਦੀ ਕਲਾ 'ਚ ਹੈ, ਪਹਿਲਾਂ ਵੀ ਚੜ੍ਹਦੀ ਕਲਾ ਸੀ, ਆਉਣ ਵਾਲੇ ਸਮੇਂ 'ਚ ਵੀ ਚੜ੍ਹਦੀ ਕਲਾ 'ਚ ਰਹੇਗਾ। ਇਹ ਸ਼ਰਾਰਤੀ ਲੋਕ ਮੇਰੇ ਆਨੰਦ ਨੂੰ ਨਹੀਂ ਖਰਾਬ ਕਰ ਸਕਦੇ। ਜਿਵੇਂ ਕਿਸੇ ਨੇ ਗੱਡੇ ਵਾਹ ਵਾਹ ਕੇ ਮਿਹਨਤ ਕੀਤੀ ਹੈ ਨਾ, ਮੈਂ ਵੀ ਉਸ ਅਕਾਲ ਪੁਰਖ ਦਾ ਪੁੱਤਰ ਹਾਂ। ਲੰਮੀਆਂ ਬਾਹਾਂ ਵਾਲਾ ਬਾਪੂ ਮੇਰੇ ਨਾਲ ਹੀ ਰਹਿੰਦਾ। ਮੈਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠਾ, ਮੇਰਾ ਪੂਰਾ ਜੀਵਨ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਣ ਹੈ। ਸਮਰਪਣ ਸੀ, ਸਮਰਪਣ ਹੈ, ਸਮਰਪਣ ਰਹੇਗਾ। ਜਿਹੜੇ ਆਂਦੇ ਨਾ ਗਦਾਰ, ਇੰਨਾ ਕੁਛ ਕਿਹਾ, ਆ ਚੰਡੀ ਜੇ ਚੰਡੀ, ਇਹ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਮੇਰੀ ਮਾਈ ਜਗਤ ਮਾਤਾ, ਮਾਤਾ ਸਾਹਿਬ ਦੇਵਾ, ਜੋ ਆਪਣੇ ਸਨਮਾਨੇ ਦੇ ਪੁੱਤਰ ਨੂੰ ਬਹੁਤ ਪਿਆਰ ਕਰਦੀ। ਸੰਗਤ ਜੀ, ਅੱਜ ਮੈਂ ਤੁਹਾਨੂੰ ਇਹ ਇੱਕ ਸਿਧਾਂਤ ਦੇਣਾ, ਆ ਚੰਡੀ ਹੈ, ਹੁਣ ਬੁਲਾਓ ਜੈਕਾਰੇ। ਜਿਹੜੇ ਆਂਦੇ ਸਟੇਟਮੈਂਟ ਦੇ ਮਾਂਡੀ ਵਾਲਾ, ਤੇ ਮਾਂਡੀ ਵਾਲੇ ਦੀ ਸਟੇਟਮੈਂਟ ਸੁਣ ਲਓ ਕੰਨ ਖੋਲ ਕੇ। ਆ ਚੰਡੀ ਜੇ, ਇਹ ਮਾਤਾ ਸਾਹਿਬ ਦੇਵਾ ਜੀ ਬਖਸ਼ਿਸ਼ ਹੋਈ ਦਾਤ ਆ। ਮੈਂ ਖਾਲਸਾ ਪੁੱਤਰ ਮਾਤਾ ਸਾਹਿਬ ਦੇਵਾ ਆਨੰਦਪੁਰ ਦਾ ਵਾਸੀ ਹਾਂ। ਤੇ ਮੈਂ ਇਹਨਾਂ ਦੁਸ਼ਟਾਂ ਨੂੰ ਇਹ ਕਹਿਣਾ ਲਲਕਾਰ ਕੇ, ਭਾਈ 24 ਸਾਲ ਦੇ ਵਿੱਚ ਮੈਂ ਕੌਮ ਨਾਲ ਕੋਈ ਗਦਾਰੀ ਕੀਤੀ ਹੋਵੇ ਤੇ ਮੈਂ ਕਿਸੇ RSS ਦਾ ਏਜੰਟ ਰਿਹਾ ਹੋਵਾਂ ਜਾਂ ਮੈਂ RSS ਦਾ ਕੋਈ ਕੰਮ ਕੀਤਾ ਹੋਵੇ, ਤੇ ਇਹ ਮਾਤਾ ਮੈਨੂੰ ਕਦੇ ਨਾ ਬਖਸ਼ੇ।
ਦੂਜੇ ਨੰਬਰ ਤੇ ਸੰਗਤ ਜੀ, ਸਮਾਜ 'ਚ ਭੀੜ 'ਚ ਰਹੀਦਾ, ਮੇਰਾ ਸੁਭਾਅ ਤੁਸੀਂ ਸਾਰੇ ਜਾਣਦੇ ਹੋ, ਥੋੜ੍ਹੇ ਯਾਰ ਅਸੀਂ ਭੋਲੇ ਹਾਂ। ਮੈਂ ਨਾ ਵਾਂ ਭੋਲਾ ਹੋਣਾ ਨਹੀਂ ਚਾਹੀਦਾ, ਪਰ ਬਾਬੇ ਦੀ ਬਾਣੀ ਆਂਦੀ ਭੋਲੇ ਭਾਏ ਮਿਲ। ਸਾਨੂੰ ਰੱਬ ਜੇ ਮਿਲਿਆ ਮੇਰੇ ਸੁਭਾਅ ਕਰਕੇ ਮਿਲਿਆ, ਜੋ ਮੈਨੂੰ ਦਾਤਾਂ ਮਿਲੀਆਂ ਮੇਰੇ ਸੁਭਾਅ ਕਰਕੇ ਮਿਲੀਆਂ। ਤੇ ਮੈਂ ਇਹਨਾਂ ਗੱਦਾਰਾਂ ਨੂੰ ਦੱਸ ਦਵਾਂ, ਭਾਈ ਮੈਨੂੰ ਗੁੰਮਰਾਹ ਕਰਕੇ ਲਿਜਾਇਆ ਗਿਆ, ਜਿਨ੍ਹਾਂ ਮੈਨੂੰ ਖੜਿਆ ਉਹ ਹੁਣ ਘਰਾਂ 'ਚ ਬੈਠੇ ਆ। ਉਹਨਾਂ ਨੇ ਮੈਨੂੰ ਆਖਿਆ, ਬਾਬਾ ਜੀ ਤੁਸੀਂ ਮਾਤਾ ਸਾਹਿਬ ਦੇ ਹਾਜ਼ਰ ਹੈ, ਇਹ ਨਾ ਸੋਚਿਓ ਸਿੱਖੋ, ਉਸ ਮਾਈ ਚੰਡੀ ਦਾ ਪੁੱਤਰ ਹਾਂ ਮੈਂ। ਤੇ ਪਿਆਰਿਓ, ਉਹਨਾਂ ਆਖਿਆ ਬਾਬਾ ਜੀ ਸਕੂਲ ਤੱਕ ਜਾਣਾ। ਮੈਂ ਕਿਹਾ ਚਲੋ ਅੱਗੇ ਵੀ ਜਾਂਦੇ ਹਾਂ। 24 ਸਾਲ ਹੋ ਗਏ ਮੈਨੂੰ ਸਮਾਗਮ ਪ੍ਰਚਾਰ ਪ੍ਰਸਾਰ ਦੇਸ਼ ਪ੍ਰਦੇਸ਼ ਕਰਦਿਆਂ ਨੂੰ, ਦੁਨੀਆ ਦੇ ਵਿੱਚ ਚੱਲਦਾ, ਵਾਧਾ ਘਾਟਾ ਸਭ ਕੁਛ ਹੁੰਦਾ। ਤੇ ਸੰਗਤ ਜੀ, ਇੱਕ ਕਹਿੰਦੇ ਨਾ ਯਾਰ ਮਾਰ ਭਰਾ ਮਾਰ ਤੇ ਆਮ ਹੀ ਚੱਲਦੀ ਆ, ਇਹ ਮੇਰੇ ਨਾਲ ਯਾਰ ਮਾਰ ਹੋਈ। ਮੈਨੂੰ ਲਿਜਾਇਆ ਗਿਆ, ਖੜਾ ਕੀਤਾ ਗਿਆ, ਮੇਰੀਆਂ ਫੋਟੋਆਂ ਵਾਇਰਲ ਕੀਤੀਆਂ ਗਈਆਂ। ਤੁਹਾਨੂੰ ਪਤਾ ਸਿੱਖੀ ਦਾ ਪ੍ਰਚਾਰ ਉਦਾਸੀ ਹੋ ਕਰਕੇ ਇੱਕ ਮਾਂਡੀ ਦੇ ਇਸ ਪਾਵਨ ਧਰਤੀ ਪੂਰੇ ਵਿਸ਼ਵ ਦੇ ਵਿੱਚ ਅੱਜ ਤੱਕ ਕੋਈ ਬੰਦਾ ਕਹਿ ਦੇ ਕਿ ਅਸੀਂ ਭਰਮ ਪਾਉਂਦੇ ਹਾਂ, ਕਿਸੇ ਨੂੰ ਅੰਧ ਵਿਸ਼ਵਾਸ ਪਾਇਆ ਹੋਵੇ, ਕਿਸੇ ਦਾ ਕੋਈ ਨੁਕਸਾਨ ਕੀਤਾ ਹੋਵੇ, ਕਿਸੇ ਦਾ ਕਿਸੇ ਤਰ੍ਹਾਂ ਦਾ ਵੀ। ਸੰਗਤ ਜੀ, ਮੈਂ 24 ਸਾਲ ਜ਼ਿੰਦਗੀ ਦੇ ਸੇਵਾ ਕੀਤੀ ਹੈ ਤੇ ਮੈਂ ਇਹ ਦੱਸਣਾ ਚਾਹੁੰਦਾ, ਮੇਰੇ ਨਾਲ ਗੁੰਮਰਾਹ ਹੋਇਆ। ਮੈਂ ਅਕਾਲ ਪੁਰਖ ਗੁਰੂ ਗ੍ਰੰਥ ਸਾਹਿਬ ਜੀ ਨੂੰ, ਗੁਰੂ ਨਾਨਕ ਸਾਹਿਬ ਨੂੰ, ਦਸਵੇਂ ਪਾਤਸ਼ਾਹ ਬਾਬਾ ਸ੍ਰੀ ਚੰਦ ਜੀ ਨੂੰ ਮੇਰਾ ਜੀਵਨ ਸਮਰਪਿਤ ਹੈ। ਗੁਰੂ ਨਾਨਕ ਮੇਰਾ ਪਿਤਾ ਹੈ, ਕਲਗੀਧਰ ਮੇਰਾ ਪਿਤਾ ਹੈ, ਮਾਤਾ ਸਾਹਿਬ ਦੇਵ ਮੇਰੀ ਮਾਈ ਹੈ, ਬਾਬਾ ਸ੍ਰੀ ਚੰਦ ਮੇਰਾ ਮੁਰਸ਼ਿਦ ਹੈ। ਅਕਾਲ ਤਖਤ ਮੀਰੀ ਪੀਰ ਦਾ ਸਿਧਾਂਤ ਗੁਰੂ ਹਰਗੋਬਿੰਦ ਸਾਹਿਬ ਸਾਡੇ ਗੁਰਦੇਵ ਨੇ। ਤੇ ਮੈਂ ਸਿੰਘਾਂ ਰਾਹੀਂ ਉੱਥੇ ਸਿੰਘ ਸਾਹਿਬ ਨੂੰ ਅਰਜ਼ੀ ਵੀ ਭੇਜੀ ਹੈ, ਉਹ ਸਾਰੀ ਵਾਰਤਾ ਉਹਨਾਂ ਨੂੰ ਦੱਸੀ ਹੈ। ਜੋ ਸ੍ਰੀ ਅਕਾਲ ਤਖਤ ਦਾ ਹੁਕਮ ਆਵੇਗਾ, ਉਹ ਦਰ ਪਤਾ ਕਿਹੜਾ? ਮੀਰੀ ਪੀਰੀ ਤੇ ਫਕੀਰੀ ਦਾ। ਭਾਈ ਮੇਰਾ ਜੀਵਨ ਉੱਥੇ ਸਮਰਪਿਤ ਹੈ, ਆਪ ਸੰਗਤ ਨੂੰ ਸਮਰਪਿਤ ਹੈ। ਜੇ ਤੁਹਾਨੂੰ ਮੇਰੇ 'ਚ ਗੁਨਾਹ ਲੱਗਦਾ, ਤੁਸੀਂ ਵੀ ਮੈਨੂੰ ਸਜ਼ਾ ਦੇ ਸਕਦੇ ਹੋ।
ਵਿਸ਼ਵ ਦੇ ਵਿੱਚ ਕਿਸੇ ਨੂੰ ਵੀ ਗੁਨਾਹ ਲੱਗਦਾ, ਮੈਂ ਸਜ਼ਾ ਭੋਗਣ ਨੂੰ ਤਿਆਰ ਵਾਂ। ਔਰ ਮੈਂ ਅਕਾਲ ਤਖਤ ਸਾਹਿਬ ਤੋਂ ਜੋ ਸਿੰਘ ਸਾਹਿਬ ਹੁਕਮ ਕਰਨਗੇ, ਦਾਸ ਉੱਥੇ ਵੀ ਜਾਏਗਾ। ਔਰ ਮੈਂ ਫਿਰ ਕਵਾਂ, ਮੇਰੇ ਨਾਲ ਹੋਈ ਆ ਯਾਰ ਮਾਰ, ਬਚੋ ਯਾਰ, ਚਮਚਿਆਂ ਤੋਂ ਬਚਣਾ ਚਾਹੀਦਾ। ਮੈਨੂੰ ਮੁੰਡੇ ਆਂਦੇ, ਬਾਬਾ ਜੀ ਸੁਭਾਅ ਚੇਂਜ ਕਰੋ। ਮੈਂ ਕਿਹਾ ਇਹ ਸੁਭਾਅ ਕਰਕੇ ਮੈਂ ਫਕੀਰੀ ਪਾਈ ਹੈ। ਲੋਕੀ ਵੱਟੇ ਮਾਰਨ, ਪੱਥਰ ਮਾਰਨ, ਮੈਂ ਆਪਣੀ ਝੋਲੀ ਪਵਾਵਾਂਗਾ। ਸੋ ਸੰਗਤ ਜੀ, ਮਾਤਾ ਸਾਹਿਬ ਦੇਵਾ ਮੇਰੀ ਮਾਂ ਵਾ, ਮੈਂ ਆਪਣੀ ਮਾਂ ਨੂੰ ਹਾਜ਼ਰ ਨਾਜ਼ਰ ਜਾਂਦਿਆਂ ਮੈਂ ਤੁਹਾਨੂੰ ਬੋਲ ਦਿੱਤਾ, ਇਹਦੋਂ ਵੱਧ ਕੇ ਕੋਈ ਸਟੇਟਮੈਂਟ ਨਹੀਂ। ਔਰ ਇੱਕ ਸ਼ਬਦ ਮੇਰਾ ਹੋਰ ਰਹਿ ਗਿਆ, ਸੁਣੋ। ਮੇਰੀ ਰੋਜ਼ ਦੀ ਅਰਦਾਸ ਹੁੰਦੀ, ਮੈਂ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਬੈਠਾ, ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ, ਮਾਤਾ ਸਾਹਿਬ ਦੇਵਾ ਮੇਰਾ ਮੁਰਸ਼ਿਦ ਲੰਬੀਆਂ ਬਾਹਾਂ ਵਾਲਾ ਹਾਜ਼ਰ ਨਾਜ਼ਰ ਹੈ। ਮੈਂ ਕਹਿੰਦਾ ਮੇਰੀ ਰੋਜ਼ ਦੀ ਅਰਦਾਸ ਹੁੰਦੀ, ਮਹਾਰਾਜ ਸਾਡੇ ਸਿੱਖ ਪੰਥ ਤੇ ਪੰਥ ਤੇ ਕੋਈ ਵਿਪਤਾ ਆਏ, ਕੋਈ ਸਮਾਂ ਆਵੇ, ਗੋਲੀ ਬਰੂਦ ਤੋਪ ਦੇ ਅੱਗੇ ਖੜਨਾ ਪਵੇ ਤੇ ਆਪਣੇ ਇਸ ਗੁਰਵਿੰਦਰ ਸਿੰਘ ਦਾ ਪਹਿਲਾਂ ਸੇਵਾ ਪ੍ਰਵਾਨ ਕਰਿਓ। ਕਿਤੇ ਵੀ ਪੰਥ ਸਮਾਂ ਆਵੇ, ਜਿੱਥੇ ਪੰਥ ਹੁਕਮ ਲਾਊਗਾ, ਮੈਂ ਆਪ ਸੰਗਤਾਂ ਨੂੰ ਅਕਾਲ ਤਖਤ ਨੂੰ ਸਮਰਪਣ ਹਾਂ। ਜੇਕਰ ਆ ਕੀ ਆਂਦੇ ਹੁੰਦੇ ਬੰਦੂਕ ਹੈ, ਗੋਲਾ ਹੈ, ਤੋਪ ਹੈ, ਮਾਤਾ ਸਾਹਿਬ ਦੇਵਾ, ਇਹ ਜਗਤ ਮਾਤਾ, ਖਾਲਸੇ ਦੀ ਮਾਤਾ, ਇਹ ਸੇਵਾ ਆਪਣੇ ਗੁਰਵਿੰਦਰ ਸਿੰਘ ਨੂੰ ਬਖਸ਼ਿਓ। ਸੋ ਪਿਆਰਿਓ, ਜਿਨ੍ਹਾਂ ਨੇ ਮੇਰੇ ਵਰਖਲਾਫ ਬੜਾ ਕੁਝ ਬੋਲਿਆ, ਉਹ ਮੇਰੇ ਨੇ ਭਰਾ, ਤੇ ਮੈਂ ਉਹਨਾਂ ਅੱਗੇ ਝੋਲੀ ਕੀਤੀ ਆ, ਜੋ ਤੁਸੀਂ ਪਾਉਣਾ ਭਰਾਵੋ ਪਾਈ ਜਾਓ, ਪਾਈ ਜਾਓ, ਰੱਜ ਕੇ ਪਾਈ ਜਾਓ, ਫਕੀਰਾਂ ਨੂੰ ਕੁਛ ਫਰਕ ਨਹੀਂ ਪੈਂਦਾ। ਤੇ ਜਿਨ੍ਹਾਂ ਨੇ ਮੇਰੇ ਹੱਕ ਵਿੱਚ ਬਹੁਤ ਪਿਆਰ ਨਾਲ, ਸੁਲਝੇ ਢੰਗ ਨਾਲ ਸੰਗਤ ਜੀ ਆਪਣੇ ਵਿਚਾਰ ਰੱਖੇ, ਬੜੇ ਅਮਨ ਸ਼ਾਂਤੀ ਨਾਲ, ਮੈਂ ਉਹਨਾਂ ਦਾ ਵੀ, ਸਾਡਾ ਸਾਰਾ ਜਥਾ ਵਿਅੰਗਮ ਮਾਂਡੀ ਸਾਹਿਬ ਦੀ ਸਮੁੱਚੀ ਸੰਗਤ ਉਹਨਾਂ ਦਾ ਧੰਨਵਾਦ ਵੀ ਕਰਦੀ ਹੈ। ਔਰ ਜਿਹੜੇ ਇਸ ਦਰ ਤੋਂ ਦਾਤਾ ਲੈ ਕੇ ਮੁੱਕਰ ਗਏ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਘੱਟੋ ਘੱਟ ਤੁਸੀਂ ਅਹਿਸਾਸ ਤੇ ਕਰਾਇਆ ਕਿ ਤੁਸੀਂ ਸਾਡੇ ਹੋ, ਆਪਣੇ ਹੋ। ਕਹਿੰਦੇ ਬੰਦਾ ਇਹਨਾਂ ਚੀਜ਼ਾਂ ਚੋਂ ਸਿੱਖਦਾ, ਬਹੁਤ ਕੁਝ ਸਿੱਖਣ ਨੂੰ ਮਿਲਦਾ। ਮੈਂ ਅੱਜ ਵੀ ਆਨੰਦ 'ਚ ਹਾਂ ਭੈਣੋ ਭਰਾਵੋ, ਮੈਂ ਕੱਲ੍ਹ ਵੀ ਆਨੰਦ 'ਚ ਸੀ, ਮੈਂ ਸਦਾ ਆਨੰਦ ਵਿੱਚ ਹਾਂ। ਮੈਨੂੰ ਹੋਰ ਕੋਈ ਦੁੱਖ ਨਹੀਂ। ਮੇਰੀਆਂ ਬਹੂ ਬੇਟੀਆਂ, ਮੇਰੀਆਂ ਭੈਣਾਂ, ਮਾਤਾਵਾਂ ਨੂੰ ਬੋਲਿਆ ਗਿਆ। ਸੰਗਤ ਜੀ, ਮਹਾਰਾਜ ਨੇ ਕਿਹਾ, ਸੋ ਕਿਉ ਮੰਦਾ ਆਖੀਏ ਜਿਤ ਜੰਮੈ। ਤੇ ਮੈਨੂੰ ਇਸ ਗੱਲ ਦਾ ਦੁੱਖ ਹੈ, ਧੀਆਂ, ਭੈਣਾਂ, ਮਾਵਾਂ ਸਾਡੇ ਸਾਰਿਆਂ ਦੇ ਘਰਾਂ 'ਚ। ਤੀਜੀ ਗੱਲ, ਮੈਂ ਹਮੇਸ਼ਾ ਪ੍ਰਚਾਰ ਕਰਦਾ, punjabi ਬੋਲਿਆ ਕਰੋ, punjabi ਬੋਲਿਆ ਕਰੋ ਪ੍ਰਦੇਸ਼ਾਂ 'ਚ। ਤੇ ਆਹ ਜਿਹੜੀ punjabi ਬੋਲੀ ਮੈਂ ਸੁਣੀ, ਕਿੰਨੀ ਗੰਦਲੀ ਇਹਨਾਂ ਨੇ punjabi ਬੋਲੀ, ਮਾਂ ਬੋਲੀ punjabi ਕਰ ਛੱਡੀ ਜੇ। ਸਮਝ ਆਈ? ਇੰਨੀ ਗੰਦਲੀ ਇਹ punjabi ਬੋਲੀ ਕਰ ਛੱਡੀ। ਹੁਣ ਕਿਹੜੇ ਮੁੱਖ ਨਾਲ ਪ੍ਰਦੇਸ਼ਾਂ 'ਚ ਬੱਚਿਆਂ ਨੂੰ ਕਹਾਂਗੇ punjabi ਬੋਲਿਆ ਕਰੋ, ਅੰਗਰੇਜ਼ੀ ਬੋਲਦੇ ਜੇ। ਉਹ ਕਹਿੰਦੇ ਬਾਬਾ ਜੀ ਰਿਸਪੈਕਟਫੁੱਲ ਬੋਲੀ ਹੈ। ਤਾਂ ਅਸੀਂ ਆਂਹਦੇ ਹੁੰਦੇ ਹਾਂ ਨਹੀਂ, punjabi ਰਿਸਪੈਕਟਫੁੱਲ ਹੈ। ਤੇ ਆਹ ਸਾਡੇ ਬੰਦਿਆਂ ਨੇ ਆ punjabi ਭਾਸ਼ਾ ਨੂੰ ਵੀ ਨੀਵਾਂ ਕੀਤਾ, ਮਾਂ ਬੋਲੀ punjabi ਨੂੰ ਵੀ ਨੀਵਾਂ ਕੀਤਾ, ਮਾਵਾਂ ਭੈਣਾਂ ਨੂੰ। ਇਸ ਗੱਲ ਦਾ ਮੇਰੇ ਅੰਦਰ ਬਹੁਤ ਦੁੱਖ ਹੈ। ਤੋ ਸੰਗਤ ਜੀ, ਤੁਹਾਡਾ ਮੈਂ ਪੁੱਤਰ ਵੀ ਹਾਂ, ਤੁਹਾਡਾ ਮੈਂ ਭਰਾ ਵੀ ਹਾਂ, ਤੁਹਾਡਾ ਮੈਂ ਮਿੱਤਰ ਵੀ ਹਾਂ ਔਰ ਗੁਰੂ ਘਰ ਦਾ, ਗੁਰੂ ਪੰਥ ਦਾ ਸੇਵਾਦਾਰ ਵੀ ਹਾਂ। ਮੈਂ ਹੁਣ ਜਿਹੜੀ ਸਟੇਟਮੈਂਟ ਦੇਣੀ ਦੇਤੀ ਆ। ਤੇ ਪਿਆਰਿਓ, ਮੈਂ ਫਿਰ ਕਹਿਣਾ, ਜੋ ਮੈਨੂੰ ਤੁਸੀਂ ਸਜ਼ਾ ਲਾਉਣੀ ਲਾ ਸਕਦੇ ਹੋ, ਤੁਸੀਂ ਮੈਨੂੰ ਜੋ ਕਹੋਗੇ ਮੈਂ ਪ੍ਰਵਾਨ ਕਰਦਾ, ਪਰ ਪਿਆਰਿਓ ਮੈਂ ਜ਼ਿੰਦਗੀ ਵਿੱਚ ਗੁਨਾਹ ਨਹੀਂ ਕੀਤਾ। ਤੇ ਮੈਂ ਜੇ ਗਿਆ, ਮੈਨੂੰ ਲਿਜਾਇਆ ਗਿਆ, ਮੈਂ ਖੁਦ ਥੋੜ੍ਹਾ ਤੁਰ ਗਿਆ ਵਾਂ। ਮੈਂ 2.5-3 ਸਾਲ ਤੋਂ ਵੈਰਾਗ 'ਚ ਜੀ ਰਿਹਾ, ਮੈਂ ਰਾਤ ਦਿਨ ਅਰਦਾਸਾਂ ਕਰਦਾ, ਮੈਨੂੰ ਦਿਖਦਾ ਹੈ ਸੰਸਾਰ ਤਰਸ ਵਿੱਚ ਹੈ, ਲੋਕਾਂ ਦੀ ਬੁੱਧੀ ਮੋਟੀ ਹੋ ਚੁੱਕੀ ਹੈ, ਭਾਵਨਾ ਆਸਥਾ ਤਿਲਕਦੀ ਜਾ ਰਹੀ ਹੈ। ਮੈਂ ਸੰਪਰਦਾਵਾਂ ਦੇ ਮਹਾਂਪੁਰਸ਼ਾਂ ਨੂੰ, ਪ੍ਰਚਾਰਕਾਂ ਨੂੰ, ਸਾਰਿਆਂ ਨੂੰ ਬੇਨਤੀ ਕਰਦਾ, ਤੁਹਾਡਾ ਗੁਰਵਿੰਦਰ ਸਿੰਘ ਤੁਹਾਡਾ ਕਦੇ ਸਿਰ ਨੀਵਾਂ ਨਹੀਂ ਹੋਣ ਦਿੰਦਾ। ਤੇ ਪਿਆਰਿਓ, ਆਪ ਸਾਰਿਆਂ ਦਾ ਵਿਸ਼ਵਾਸ ਹੈ, ਜੁੜੇ ਰਹੋ, ਅਮਨ ਸ਼ਾਂਤੀ ਜ਼ਰੂਰ ਬਣਾ ਕੇ ਰੱਖਿਓ, ਸਬਰ ਸੰਤੋਖ ਰੱਖੋ, ਸ਼ਾਂਤੀ ਬਣਾ ਕੇ ਰੱਖੋ, ਕਿਸੇ ਨੂੰ ਗਾਲੀ ਗਲੋਚ ਨਾ ਕਰੋ, ਕਿਸੇ ਨੂੰ ਕੁਛ ਨਾ ਬੋਲੋ। ਉਹ ਮੇਰੀ ਮਾਂ ਵਾ ਨਾ, ਉਹ ਆਪੇ ਨਿਆਂ ਕਰਦੀ ਆ। ਉਹ ਮੇਰਾ ਲੰਬੀਆਂ ਲੰਬੀਆਂ ਬਾਹਾਂ ਵਾਲਾ ਬਾਪੂ, ਉਹ ਸਭ ਨੂੰ ਆਪੇ ਫੈਸਲਾ ਦਊਗਾ। ਤੇ ਮੈਂ ਜੇ ਤੁਹਾਡੇ ਕਿਸੇ ਦੇ ਵੀ ਦਿਲ ਨੂੰ ਠੇਸ ਪਹੁੰਚੀ ਹੈ ਤੇ ਮੈਂ ਤੁਹਾਡਾ ਦਾਸ ਹਾਂ, ਤੁਸੀਂ ਜੋ ਕਹੋਗੇ ਮੈਂ ਕਰੂੰਗਾ। ਪਰ ਤੁਹਾਡਾ ਪੁੱਤਰ, ਤੁਹਾਡਾ ਭਰਾ, ਤੁਹਾਡਾ ਮਿੱਤਰ, ਤੁਹਾਡੇ ਬਾਬਾ ਜੀ ਅੱਜ ਤੱਕ ਜੀਵਨ ਦੇ ਵਿੱਚ ਕਿਸੇ ਨਾਲ, ਪੰਥ ਨਾਲ ਛੱਡੋ, ਮੈਂ ਤੇ ਆਮ ਬੱਚੇ ਨਾਲ ਨਹੀਂ ਗੱਦਾਰੀ ਕੀਤੀ ਕਦੇ। ਮੈਂ ਨਿੱਕੇ ਨਿੱਕੇ ਬੱਚਿਆਂ ਨਾਲ ਵੀ ਪਿਆਰ ਕਰਦਾ। ਮੈਨੂੰ ਦੁਨੀਆ ਭਰ ਦੇ ਵਿੱਚ ਛੋਟੇ ਬੱਚਿਆਂ ਤੋਂ ਲੈ ਕੇ ਮਾਤਾਵਾਂ, ਭੈਣਾਂ, ਨੌਜਵਾਨ ਮੇਰੇ ਵੀਰ ਮੇਰੇ ਸੋਹਣੀਆਂ ਦਸਤਾਰਾਂ ਸਿਰਾਂ ਵਾਲੇ ਇੰਨਾ ਪਿਆਰ ਕਰਦੇ ਐ, ਬਸ ਲੋਕਾਂ ਨੂੰ ਇਹੀ ਹਜਮ ਨਹੀਂ ਹੁੰਦਾ। ਇੱਕ ਗੱਲ ਹੋਰ, ਸਮਾਂ ਹੁੰਦਾ ਬੋਲਣ ਦਾ, ਅੱਜ ਮੈਂ ਬੋਲ ਦਿੰਦਾ। ਕਈ ਸਾਲਾਂ ਤੋਂ ਇੱਕ ਜਹਾਜ਼ ਉਡਾਈ ਫਿਰਦੇ ਮੰਡੀ ਵਾਲੇ ਬਾਬਿਆਂ ਨੇ, ਜਹਾਜ਼ ਲੈਣਾ ਸੀ, ਕੋਈ ਪੈਸੇ ਲੈ ਕੇ ਭੱਜ ਗਿਆ। ਉਹ ਭਲਿਓ, ਮੇਰੇ ਕੋਲ ਤੇ ਨਾਮ ਦਾ ਜਹਾਜ਼ ਆ, ਮੈਂ ਰੋਜ਼ ਹੀ ਜਹਾਜ਼ ਤੇ ਰਹਿਣਾ, ਮੈਂ ਤਾਂ ਰੋਜ਼ ਰੱਬ ਦੇ ਘਰ ਜਾਂਦਾ ਤੇ ਆਉਂਦਾ, ਮੈਨੂੰ ਦੁਨਿਆਵੀ ਜਹਾਜ਼ ਦੀ ਲੋੜ ਨਹੀਂ ਹੈਗੀ। ਤੇ ਇਸ ਕਰਕੇ ਅਸੀਂ ਕੋਈ ਜਹਾਜ਼ ਨਹੀਂ ਲੈਣਾ। ਉਹ ਤੀਜਾ ਆ ਵਾੜੇ ਵਿੱਚ ਬੇਜ਼ੁਬਾਨ ਜਾਨਵਰ ਨੇ, ਹਾਥੀ ਘੋੜੇ, ਤੇ ਇਹ ਕਹੀ ਜਾਂਦੇ ਬਾਬਿਆਂ ਨੇ ਹਾਥੀ ਰੱਖੇ ਹਾਏ ਮਰ ਗਏ, ਬਾਬਿਆਂ ਨੇ ਘੋੜੇ ਰੱਖੇ ਹਾਏ ਮਰ ਗਏ। ਉਹ ਤੁਹਾਡੀ ਬਿਰਤੀ ਕਿੰਨੀ ਮੈਂਟਲ ਵਾ। ਉਹ ਤੇ ਬੇਜ਼ੁਬਾਨ ਜਾਨਵਰ ਨੇ, ਉਹਨਾਂ ਨੂੰ ਦਾਣਾ ਪਾਣੀ ਦਿੰਦੇ ਆ, ਉਹ ਸਾਡੀ ਵਿਰਾਸਤ ਹੈ। ਆਹ ਕਲਗੀਧਰ ਪਾਤਸ਼ਾਹ ਮਰਦ ਗੰਬੜਾ ਚੋਜੀ ਪ੍ਰੀਤਮ ਗੁਰੂ ਗੋਬਿੰਦ ਸਿੰਘ ਸਾਹਿਬ, 1.25 ਲੱਖ ਸੋਨਾ ਲੱਗਾ ਹੀ ਮੇਰੇ ਬਾਪੂ ਦੀ ਕਾਠੀ ਤੇ, ਘੋੜੇ ਦੀ ਕਾਠੀ ਤੇ। ਅਸੀਂ ਉਹਦੇ ਵਾਰਸ ਹਾਂ, ਅਸੀਂ ਉਹਦੇ ਪੁੱਤਰ ਹਾਂ। ਸ਼ਾਇਦ ਅਸੀਂ ਘੋੜਿਆਂ ਦੀ ਸੇਵਾ ਕਰਦੇ ਹਾਂ, ਲਿੱਦ ਚੁੱਕਦੇ ਹਾਂ, ਸਾਡਾ ਗੁਰੂ ਕਿੰਨਾ ਖੁਸ਼ ਹੁੰਦਾ ਹੋਣਾ। ਇਹਨਾਂ ਲੋਕਾਂ ਨੂੰ ਕੀ ਪਤਾ। ਮੈਂ ਤਾਂ ਹੈਰਾਨ ਆ ਵੀ ਤੁਸੀਂ ਜਾਨਵਰਾਂ ਦੇ ਵੀ ਦੁਆਲੇ ਹੋਏ ਅਖਾੜੇ ਦੇ। ਭਾਈ ਤੁਸੀਂ ਰੱਖ ਲਓ, ਸੰਤਾਂ ਨੇ ਰੱਖੇ, ਦੁਨੀਆ ਰੱਖੇ, ਬੜੇ ਬੜੇ ਸਟੱਡ ਫਾਰਮ ਸਾਡੇ ਤੋਂ ਚੰਗੇ ਚੱਲਦੇ ਪਏ ਨੇ। ਮੈਂ ਇਹ ਹਾਥੀ ਘੋੜੇ ਇਸ ਕਰਕੇ ਰੱਖੇ, ਬੇਜ਼ੁਬਾਨ ਜਾਨਵਰ ਨੇ, ਕਿ ਸੰਸਾਰ ਦੇ ਲੋਕੋ ਇਹਨਾਂ ਦਾ ਧੱਕਾ ਨਾ ਕਰੋ, ਇਹਨਾਂ ਨੂੰ ਸੰਭਾਲੋ, ਇਹਨਾਂ ਦੀ ਕੇਅਰ ਕਰੋ। ਤੇ ਪਿਆਰਿਓ, ਸਾਡੇ ਗੁਰੂ ਸਾਹਿਬਾਂ ਨੇ ਰੱਖੇ, ਪਰ ਵੇਖੋ ਕਿੱਥੇ ਤੱਕ ਡਿੱਗ ਗਏ ਨੇ ਲੋਕ, ਪਸ਼ੂ ਵੀ ਨਹੀਂ ਛੱਡਣ ਦੇ ਯਾਰ, ਹੁਣ ਦੁੱਧ ਵੀ ਨਾ ਪੀਏ। ਉਹ ਸੰਗਤ ਦੇ ਲਈ ਗਾਵਾਂ ਰੱਖੀਆਂ, ਸੰਗਤ ਰਹਿੰਦੀ ਹੈ ਇੱਥੇ। ਹਰ ਐਤਵਾਰ 25,000 ਤੋਂ 30,000 ਪ੍ਰਾਣੀ ਉਦਾਸੀਨ ਗੁਰਦੁਆਰਾ ਮੰਡੀ ਸਾਹਿਬ ਵਿਖੇ ਮੱਥਾ ਟੇਕਦਾ। ਹਰ ਰੋਜ਼ ਸੰਗਤ ਹੁੰਦੀ, ਲੰਗਰ ਚੱਲਦਾ, ਦੁੱਧ ਪੀਣ ਨੂੰ ਮਿਲਦਾ। ਮਹਾਰਾਜ ਕਹਿੰਦੇ ਪਸ਼ੂ ਮਿਲੇ ਚੰਗਿਆਈਆਂ, ਖੜ ਖਾਏ ਅੰਮ੍ਰਿਤ ਦੇ, ਉਹ ਸਾਨੂੰ ਦੁੱਧ ਦਿੰਦੇ, ਦੁੱਧ ਨੂੰ ਅੰਮ੍ਰਿਤ ਕਿਹਾ। ਇਹਨਾਂ ਲੋਕਾਂ ਨੂੰ ਹਾਥੀ ਘੋੜੇ ਨਹੀਂ ਪਚਦੇ। ਲੈ ਜਾਓ ਯਾਰ, ਤੁਸੀਂ ਲੈ ਜਾਓ, ਸਾਰੇ ਲੈ ਜਾਓ ਜਿੰਨੇ ਲੈ ਜਾਣੇ ਆ। ਤੇ ਇਸ ਕਰਕੇ ਮੈਂ ਕਹਿਣਾ ਚਾਹੁੰਦਾ, ਤੁਸੀਂ ਸ਼ਰਧਾ ਰੱਖੋ, ਚੜ੍ਹਦੀ ਕਲਾ ਚ ਰਹੋ, ਨਾਮ ਜਪੋ, ਕਿਸੇ ਨੂੰ ਮੰਦਾ ਨਾ ਬੋਲੋ। ਨਾਨਕ ਫਿੱਕਾ ਬੋਲੀਏ ਤਨ ਮਨ ਫਿੱਕਾ ਹੋਏ, ਕਿਸੇ ਦਾ ਬੁਰਾ ਨਾ ਮੰਗੋ। ਆਪਾਂ ਉਹ ਵਾਂ, ਸਾਡੇ ਗੁਰੂ ਨੇ ਸਿਖਾਇਆ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਤੁਸੀਂ ਮੇਰਾ ਪਰਿਵਾਰ ਹੋ, ਜੇ ਤੁਸੀਂ ਮੇਰੇ ਨਾਲ ਹੋ, ਰੱਬ ਮੇਰੇ ਨਾਲ ਹੈ, ਮੈਨੂੰ ਕੋਈ ਪਰਵਾਹ ਨਹੀਂ। ਇਸ ਕਰਕੇ ਮੈਂ ਤੁਹਾਡੇ ਚਰਨਾਂ ਸੀਸ ਝੁਕਾਉਣਾ। ਤੁਸੀਂ ਇੰਨਾ ਮਾਣ ਦਿੰਦੇ ਹੋ, ਇੰਨਾ ਪਿਆਰ ਕਰਦੇ ਹੋ, ਕਦੇ ਵੀ ਤੁਸੀਂ ਕੋਈ ਗੱਲ ਪੁੱਛਣੀ ਹੁੰਦੀ ਮੈਨੂੰ ਡਾਇਰੈਕਟ ਪੁੱਛੋ। ਜੇ ਕਿਸੇ ਨੂੰ ਲੱਗਿਆ ਹੈ ਤਾਂ ਮੇਰੇ ਨਾਲ ਬਹਿ ਕੇ ਵੀ ਚਰਚਾ ਕਰ ਸਕਦੇ ਨੇ, ਮੇਰੇ ਕੋਲ ਆ ਸਕਦੇ ਸੀ। ਇਹ ਕੋਈ ਬੇਗਾਨੇ ਥੋੜ੍ਹਾ ਨੇ, ਮੇਰੇ ਭਰਾ ਨੇ, ਮੇਰੇ ਆਪਣੇ ਨੇ। ਮੇਰੇ ਮਨ 'ਚ ਕੋਈ ਨਫ਼ਰਤ ਨਹੀਂ ਆਈ। ਮੈਂ ਅੱਜ ਵੀ ਪਿਆਰ ਕਰਦਾ ਔਰ ਮੈਂ ਅਰਦਾਸ ਕਰਦਾ ਮਹਾਰਾਜ ਉਹਨਾਂ ਦਾ ਨੁਕਸਾਨ ਨਾ ਹੋਵੇ ਕੋਈ ਵੀ, ਸਾਰੇ ਸੁਖੀ ਰਹਿਣ, ਅਮਨ ਸ਼ਾਂਤੀ, ਸ਼ਾਂਤੀ ਪਿਆਰ ਬਣਾ ਕੇ ਰਹੋ। ਫਕੀਰ ਇਹੀ ਸਿਖਾਉਂਦੇ ਹੁੰਦੇ ਆ ਭਾਈ। ਤੇ ਮੈਂ ਤੁਹਾਨੂੰ ਬੇਨਤੀ ਕਰਨਾ, ਤੁਸੀਂ ਅੰਮ੍ਰਿਤ ਵੇਲੇ ਉੱਠੋ, ਬਾਣੀ ਪੜ੍ਹੋ, ਨਿਤਨੇਮ ਕਰੋ, ਕੋਈ ਸ਼ੰਕੇ ਭਰਮ 'ਚ ਨਹੀਂ ਪੈਣਾ। ਦੇਖੋ ਜਿੱਦਾਂ ਮੈਂ ਅੱਜ ਤੁਹਾਡੇ ਸਾਹਮਣੇ ਆਪਣੀ ਸਾਰੀ ਗੱਲ ਰੱਖੀ ਹੈ, ਕੋਈ ਰੱਖ ਨਹੀਂ ਸਕਦਾ। ਇਹ ਵੀ ਮੈਂ ਤੁਹਾਨੂੰ ਦੱਸ ਦੇਵਾਂ ਪਿਆਰਿਓ। ਹੁਣ ਮੈਂ ਕਿਹੜਾ ਸ਼ਬਦ ਬੋਲਾਂ? ਮੈਂ ਵੀ ਕਹਿੰਦਾ ਜੇ ਕਿਸੇ ਨੂੰ ਲੱਗਿਆ ਗੁਰਵਿੰਦਰ ਸਿੰਘ ਗਲਤ ਹੈ, ਅੰਮ੍ਰਿਤਧਾਰੀ ਸਿੱਖ, ਚਾਹੇ ਕੋਈ ਮਹਾਂਪੁਰਸ਼, ਚਾਹੇ ਕੋਈ ਗੁਰਸਿੱਖ, ਨਿਹੰਗ ਸਿੰਘਾਂ ਨੂੰ ਮੈਂ ਬਹੁਤ ਪਿਆਰ ਕਰਦਾ। ਜੇ ਗੁਰਵਿੰਦਰ ਸਿੰਘ 24 ਸਾਲ ਸੇਵਾ ਕਰਦਿਆਂ ਕੋਈ ਪੰਥ ਨਾਲ ਜਾਂ ਕਿਸੇ ਵੀ ਚੀਜ਼ ਨਾਲ ਮੈਂ ਗਦਾਰੀ ਕੀਤੀ ਹੋਵੇ, ਤੁਸੀਂ ਮੈਨੂੰ ਆਵਾਜ਼ ਮਾਰ ਕੇ ਕਿਸੇ ਚੌਂਕ ਤੇ ਵੀ ਗੋਲੀ ਮਾਰ ਸਕਦੇ ਹੋ। ਬਸ ਇੰਨੇ ਕੁ ਸ਼ਬਦਾਂ ਨਾਲ ਮੈਂ ਹੀ ਕਹਿਣਾ, ਮੈਂ ਤੁਹਾਨੂੰ ਬਹੁਤ ਪਿਆਰ ਕਰਦਾ, ਮੈਂ ਤੁਹਾਡੀਆਂ ਰੋਜ਼ ਅਰਦਾਸਾਂ ਕਰਦਾ। ਮੈਨੂੰ ਤੁਹਾਡੇ ਪਿਆਰ ਦੀ ਔਖੇ ਸਮੇਂ ਹੀ ਪਤਾ ਲੱਗਦਾ ਆਪਣਾ ਕੌਣ ਬੇਗਾਨਾ ਕੌਣ। ਤੇ ਇਸ ਕਰਕੇ ਜਿਨ੍ਹਾਂ ਇਸ ਦਰ ਤੋਂ ਦਾਤਾਂ ਲਈਆਂ ਨਾ, ਮੁੱਕਰ ਗਏ, ਉਹਨਾਂ ਦਾ ਵੀ ਧੰਨਵਾਦ। ਤੇ ਇਸ ਕਰਕੇ ਗੁਰੂ ਗ੍ਰੰਥ ਸਾਹਿਬ ਨਾਲ ਜੁੜੋ। ਮੈਂ ਬੜੇ ਚਿਰ ਪਹਿਲਾਂ ਕਹਿੰਦਾ ਹੁੰਦਾ ਹਾਂ, ਮਾਂਡੀ ਦੀਆਂ ਕੰਧਾਂ ਨਾਲ ਨਾ ਜੁੜਿਓ। ਤੇ ਮੈਨੂੰ ਮੇਰੀਆਂ ਭੈਣਾਂ ਬੱਚੇ ਆਂਦੇ ਹੁੰਦੇ ਸੀ, ਬਾਬਾ ਜੀ ਇਵੇਂ ਕਿਉਂ ਆਂਦੇ ਹੋ? ਮੈਂ ਕਿਹਾ ਮੈਨੂੰ ਪਤਾ ਆਉਣ ਵਾਲਾ ਸਮਾਂ ਹੈ, ਫਕੀਰ ਕਦੇ ਦੇਹ ਨਾਲ ਨਹੀਂ ਜੋੜਦਾ ਭਾਈ। ਮੈਂ ਆਪਣੇ ਨਾਲ ਨਹੀਂ ਕਿਸੇ ਨੂੰ ਜੋੜਿਆ, ਮੈਂ ਸ਼ਬਦ ਨਾਲ ਜੋੜਦਾ, ਨਾਮ ਨਾਲ ਜੋੜਦਾ। ਮੇਰਾ ਤਾਂ ਗਲਾ ਬਹਿ ਗਿਆ ਰੌਲਾ ਪਾ ਪਾ ਕੇ। 24 ਸਾਲ ਨਾਮ ਜਪੋ, ਨਾਮ ਜਪੋ, ਗੁਰੂ ਨਾਲ ਜੁੜੋ, ਗੁਰੂ ਸਿਧਾਂਤ ਨਾਲ ਜੁੜੋ। ਮੈਂ ਜੋ ਆਪਣੀ ਜ਼ਿੰਦਗੀ ਕਮਾਇਆ, ਜੋ ਮੇਰੇ ਕੋਲ ਹੈ ਸੀ, ਮੈਂ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਰੱਖਤਾ। ਅੱਗੋਂ ਜੋ ਮੇਰੀ ਸੰਗਤ ਦਾ, ਜੋ ਮੇਰੇ ਪਰਿਵਾਰ ਦਾ, ਜੋ ਗੁਰੂ ਨਾਨਕ ਦੀ ਸੰਗਤ, ਜੋ ਵਿਸ਼ਵ ਦੀ ਸੰਗਤ ਤੇ ਅਕਾਲ ਤਖਤ ਸਾਹਿਬ ਦਾ ਹੁਕਮ ਆਵੇਗਾ ਸਿਰ ਮੱਥੇ। ਜੇ ਮੈਂ ਵੱਧ ਘੱਟ ਪਿਆਰ 'ਚ ਬੋਲ ਗਿਆ ਹੋਵਾਂ ਤੇ ਮੈਂ ਅਣਜਾਣ ਜਿਹਾ ਜੀਵ ਹਾਂ, ਗੁਰੂ ਨਾਨਕ ਦੇ ਘਰ ਦਾ ਨੌਕਰ ਹਾਂ, ਬਾਬਾ ਸ਼੍ਰੀ ਚੰਦ ਦਾ ਸ਼ਿਸ਼ ਹਾਂ, ਮਾਤਾ ਸਾਹਿਬ ਦੇਵਾ। ਮੈਂ ਸੱਚ ਕਹਿੰਦਾ, ਮੈਨੂੰ ਮਾਂ ਬੜਾ ਪਿਆਰ ਕਰਦੀ ਹੈ, ਬੜਾ ਪਿਆਰ ਕਰਦੀ ਹੈ, ਬੜੀ ਪਿਆਰੀ ਅਮੜੀ। ਤੇ ਇਸ ਕਰਕੇ ਮਾਤਾ ਸਾਹਿਬ ਦੇਵਾ ਨੂੰ ਯਾਦ ਕਰਿਆ ਕਰੋ। ਤੇ ਮੈਂ ਇੰਨੇ ਕੁ ਸ਼ਬਦਾਂ ਨਾਲ ਹੁਣ ਆਨੰਦ ਸਾਹਿਬ ਦਾ ਪਾਠ, ਅਰਦਾਸ, ਹੁਕਮਨਾਮਾ ਸੁਣ ਕੇ ਗੁਰੂ ਗੁਰੂ ਜਪਦੇ ਘਰਾਂ ਨੂੰ ਜਾਣਾ। ਤੇ ਭਾਈ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।